ਪੰਜਾਬ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਅਤੇ ਹਰ ਪਾਸੇ ਸਾਨੂੰ ਪੰਜਾਬ ਦੇ ਵਿੱਚ ਪਾਣੀ ਨਾਲ ਤਬਾਹੀ ਨਜ਼ਰ ਆ ਰਹੀ ਹੈ, ਔਰ ਇਹ ਸਾਰਾ ਹੀ ਜਿਹੜਾ ਦੇਖ ਕੇ ਮੰਜ਼ਰ ਹਰ ਪੰਜਾਬੀ ਦਾ ਕੀ, ਹਰ ਇਨਸਾਨ ਦਾ ਦਿਲ ਜਿਹੜਾ ਪਸੀਜ ਜਾਂਦਾ ਹੈ। ਜਿੱਥੇ ਇੰਨੀ ਹੜ੍ਹਾਂ ਦੀ ਮਾਰ ਨੇ ਲੋਕਾਂ ਦੇ ਘਰ, ਪਸ਼ੂ ਅਤੇ ਖੇਤਾਂ ਦਾ ਉਜਾੜਾ ਕੀਤਾ, ਉੱਥੇ 2 ਭਰਾ ਬਹੁਤ ਸਾਰਥਕ ਸੁਨੇਹਾ ਦੇ ਰਹੇ। ਜਿਹੜੀ ਤੁਸੀਂ ਇਹ ਫੈਕਟਰੀ ਦੇਖ ਰਹੇ ਹੋ, ਕਪੂਰਥਲਾ ਜ਼ਿਲ੍ਹੇ ਵਿੱਚ ਰੇਲ ਕੋਚ ਫੈਕਟਰੀ ਸਾਹਮਣੇ ਹੰਸਪਾਲ ਟਰੇਡਰਜ਼ ਨਾਂ ਦੀ ਫੈਕਟਰੀ ਚਲਾ ਰਹੇ ਨੇ 2 ਭਰਾ। ਤੁਸੀਂ ਦੇਖ ਸਕਦੇ ਹੋ ਕਿ ਇਹ ਨਿੱਕੀਆਂ ਨਿੱਕੀਆਂ ਕਿਸ਼ਤੀਆਂ ਸਾਰੇ ਕੰਮ, ਸਾਰੇ ਆਰਡਰ ਛੱਡ ਕੇ ਇਹਨਾਂ ਨੇ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੇਵਾ ਦੇ ਲਈ, ਔਰ 1 ਘੰਟੇ 'ਚ ਕਿਸ਼ਤੀ ਤਿਆਰ ਹੋ ਰਹੀ ਹੈ। ਇਹ ਜਿਹੜਾ ਵੱਡਾ ਬੇੜਾ ਤੁਹਾਨੂੰ ਨਜ਼ਰ ਆ ਰਿਹਾ, ਇਹ 23 ਵਿੱਚ ਵੀ ਇੱਦਾਂ ਦਾ ਹੀ ਬੇੜਾ ਇਹਨਾਂ ਨੇ ਸਮਰਪਿਤ ਕੀਤਾ ਸੀ 23 ਦੇ ਹੜ੍ਹ ਦੇ ਵਿੱਚ, ਜਿਹਨੇ ਬੜੀ ਸੇਵਾ ਕੀਤੀ, ਪਸ਼ੂ ਕੱਢ ਕੇ ਲਿਆਂਦੇ, ਕਰੇਨਾਂ ਨੂੰ ਲੈ ਕੇ ਗਏ। ਅਤੇ ਹੁਣ ਇਹਦੇ ਵਿੱਚ ਛੋਟਾ ਜਿਹਾ ਇੱਕ ਟਰੈਕਟਰ ਫਿੱਟ ਕਰ ਦਿੱਤਾ ਗਿਆ, ਜਿਹੜਾ ਇਹਨੂੰ ਆਪਣੇ ਆਪ ਪਾਣੀ ਦੇ ਵਿੱਚ ਚਲਾਏਗਾ, ਜਿਹੜਾ ਕਰੇਨਾਂ ਨੂੰ ਦੁਬਾਰਾ ਡੰਗਰ ਕੱਢਣ ਦੇ ਲਈ, ਪਸ਼ੂਆਂ ਦੇ ਲਈ ਔਰ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਭਾਰੀਆਂ ਚੀਜ਼ਾਂ ਨੂੰ, ਮਸ਼ੀਨਰੀ ਨੂੰ ਪਹੁੰਚਾਉਣ ਦੇ ਕੰਮ ਆ ਰਿਹਾ ਹੈ। ਇਹ 2-3 ਦਿਨ ਤੋਂ ਵੱਖ-ਵੱਖ ਸੰਸਥਾਵਾਂ ਨੂੰ ਜਦੋਂ ਦਾ ਪਤਾ ਲੱਗਾ, ਇਹਦੀ ਵੀਡੀਓ ਤੁਸੀਂ ਬਾਰ-ਬਾਰ ਦੇਖ ਰਹੇ ਹੋ। ਇੱਥੇ ਬਹੁਤ ਸ਼ਲਾਘਾ ਕਰਨੀ ਬਣਦੀ ਹੈ ਪੰਜਾਬੀ ਭਾਈਚਾਰੇ ਦੀ, ਇਹੋ ਜਿਹੇ ਲੋਕਾਂ ਦੀ, ਜਿਹੜੇ ਇਸ ਟਾਈਮ 'ਤੇ ਆਪਣਾ ਪ੍ਰੋਫਿਟ ਇੱਕ ਪਾਸੇ ਰੱਖ ਕੇ ਸੇਵਾ ਭਾਵਨਾ ਜੁੜ ਜਾਂਦੇ ਨੇ, ਆਪਣਾ ਦਸਵੰਧ ਕੱਢਦੇ ਨੇ। ਔਰ ਇਹ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ ਇਹਨਾਂ ਦੋਵਾਂ ਭਰਾਵਾਂ ਦਾ। ਅਸੀਂ ਰੱਜ ਕੇ ਇਹਦੀ ਸ਼ਲਾਘਾ ਕਰਦੇ ਹਾਂ ਕਿ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਚੜ੍ਹਦੀ ਕਲਾ ਦੀ ਮਿਸਾਲ ਕਾਇਮ ਕੀਤੀ, ਜਿਹੜੀ ਬਾਕੀਆਂ ਲਈ ਵੀ ਪ੍ਰੇਰਨਾ ਸਰੋਤ ਬਣ ਗਈ ਹੈ।